CIA staff tarn taran ਦੀ ਪੁਲਿਸ ਵੱਲੋਂ ਜਾਅਲੀ ਅਸਲਾ ਲਾਇਸੈਂਸ ਤਿਆਰ ਕਰਨ ਵਾਲੇ ਇੱਕ ਗਿਰੋਹ ਦੇ 6 ਮੈਂਬਰਾਂ ਵਿੱਚੋਂ 3 ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਵਿੱਚ ਪੁਲਿਸ ਵੱਲੋਂ ਜਾਅਲੀ ਅਸਲਾ ਲਾਇਸੈਂਸ ਦੀਆਂ ਕਾਪੀਆਂ, ਸਟੈਂਪਾਂ, ਸਟਿੱਕਰ, ਲੋਗੋ ਜਿਹਨੂੰ ਕਿਹਾ ਜਾਂਦਾ ਹੈ, ਔਰ ਉਹ ਬਰਾਮਦ ਕੀਤੇ ਗਏ ਹਨ। ਇਸ ਦੌਰਾਨ ਇਸ ਮਾਮਲੇ ਵਿੱਚ ਕਿੰਗ ਪਿਨ ਜੋ ਸੂਰਜ ਭੰਡਾਰੀ ਨਾਮ ਦਾ ਵਿਅਕਤੀ ਹੈ ਔਰ ਸੇਵਾ ਕੇਂਦਰ ਵਿੱਚ ਤੈਨਾਤ ਹੈ, ਔਰ ਇਸ ਵੱਲੋਂ ਜਿਹੜੇ ਸਾਰਾ ਮਤਲਬ ਪਲਾਨ ਤਿਆਰ ਕੀਤਾ ਜਾਂਦਾ ਸੀ ਔਰ 2 ਲੱਖ ਰੁਪਏ ਤੱਕ ਲੋਕਾਂ ਕੋਲੋਂ ਪੈਸੇ ਵਸੂਲ ਕਰਦੇ ਹੋਏ ਬਿਨਾਂ ਕੋਈ ਇਨਕੁਆਇਰੀ ਕੀਤਿਆਂ, ਕੋਈ ਵੀ ਜਾਂਚ ਕਰਵਾਇਆਂ, ਉਹਨਾਂ ਦੇ ਘਰ ਪੈਰਾਸ਼ੂਟ ਦੀ ਰਾਹੀਂ ਉਹਨਾਂ ਨੂੰ ਅਸਲਾ ਲਾਇਸੈਂਸ ਦੀ ਕਾਪੀ ਭੇਜ ਦਿੱਤੀ ਜਾਂਦੀ ਸੀ, ਜਿਸ ਦੇ ਤਹਿਤ ਲੋਕਾਂ ਵੱਲੋਂ ਅਸਲਾ ਧਾਰਕ ਜਿਹੜੇ ਇਹਨਾਂ ਦੇ ਸ਼ਿਕੰਜੇ ਵਿੱਚ ਫਸੇ ਹਨ, ਉਹਨਾਂ ਵੱਲੋਂ ਅਸਲੇ ਲਾਇਸੈਂਸ ਵੀ ਲੈ ਲਏ ਗਏ ਹਨ ਔਰ ਪੁਲਿਸ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਅਸਲਾ ਲਾਇਸੈਂਸ ਜਿਹੜੇ ਆ ਪੁਲਿਸ ਦੇ ਅੱਗੇ ਔਰ ਲਾਇਸੈਂਸ ਜਿਹੜੇ ਬਣਾਏ ਗਏ ਆ ਜਾਅਲੀ ਆ, ਇਹਨਾਂ ਨੂੰ ਸਰੈਂਡਰ ਕਰ ਦੇਣ, ਤਾਂ ਜੋ ਉਹਨਾਂ ਖਿਲਾਫ ਅਗਲੀ ਜਿਹੜੀ ਜਾਂਚ ਹੈ ਉਹ ਸਹੀ ਤਰੀਕੇ ਨਾਲ ਕੀਤੀ ਜਾ ਸਕੇ। ਇਸ ਵਿੱਚ ਪੁਲਿਸ ਵੱਲੋਂ ਪਹਿਲਾਂ ਵੀ ਅਸਲਾ ਸ਼ਾਖਾ ਦੇ ਵਿੱਚ ਤਾਇਨਾਤ ਕੁਝ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਜਾਅਲੀ ਲਾਇਸੈਂਸ ਦੇ ਮਾਮਲੇ ਵਿੱਚ ਪਰਚੇ ਦਰਜ ਕੀਤੇ ਗਏ ਹਨ, ਉਸ ਦੀ ਜਾਂਚ ਜਾਰੀ ਹੈ। ਇਹ ਇੱਕ ਫਿਰ ਬੜਾ ਵੱਡਾ ਸਨਸਨੀਖੇਜ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਲੋਕਾਂ ਦੀ ਜਾਨ ਨਾਲ ਖਿਲਵਾੜ ਹੋ ਰਿਹਾ ਹੈ ਔਰ ਜਿਸ ਵਿੱਚ ਅਸਲੇ ਦਾ ਮਿਸਯੂਜ਼ ਕੀਤਾ ਜਾ ਰਿਹਾ ਹੈ। ਉਸ ਤਹਿਤ ਵੱਡੀ ਮਾਤਰਾ ਵਿੱਚ ਜਿਹੜੇ ਅਸਲੇ ਜਾਰੀ ਹੋ ਚੁੱਕੇ ਹਨ ਔਰ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਫਰਾਰ ਮੁਲਜ਼ਮਾਂ ਨੂੰ ਕਿੰਨੇ ਸਮੇਂ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਮਾਮਲੇ ਵਿੱਚ ਇੱਕ ਹੋਰ ਗੱਲ ਦੱਸਣ ਜਾ ਰਿਹਾ ਹਾਂ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਜ਼ਿਲ੍ਹੇ ਵਿੱਚ ਮੌਜੂਦ ਗਨ ਹਾਊਸ ਮਾਲਕਾਂ ਅਤੇ ਅਸਲਾ ਸ਼ਾਖਾ ਵਿੱਚ ਤਾਇਨਾਤ ਕੁਝ ਕਰਮਚਾਰੀਆਂ ਦੀ ਮਿਲੀ ਭੁਗਤ ਹੋਣੀ ਵੀ ਸਾਹਮਣੇ ਦੱਸੀ ਜਾ ਰਹੀ ਹੈ, ਜਿਸ ਸੰਬੰਧੀ ਪੁਲਿਸ ਨੇ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਇਹਦੇ 'ਚ ਕਾਫੀ ਦੇਰ ਤੋਂ ਅਸੀਂ ਲੱਗੇ ਹੋਏ ਸੀ, ਕੋਈ ਸ਼ਿਕਾਇਤਾਂ ਆ ਰਹੀਆਂ ਸੀ ਜੀ ਵੀ ਲਾਇਸੈਂਸ ਜਿਹੜੇ ਆ, ਆਮ ਲਾਇਸੈਂਸ ਡੀਸੀ ਆਫਿਸ 'ਚ ਜਿਹੜੇ ਕੋਈ ਪ੍ਰਾਈਵੇਟ ਉਹ ਕੰਪਨੀ ਨੂੰ ਠੇਕਾ ਦਿੱਤਾ ਹੋਇਆ, ਇਹਨਾਂ ਦੇ ਕੁਝ ਮੁਲਾਜ਼ਮ ਮਿਲ ਕੇ ਔਰ ਕੁਝ ਡੀਸੀ ਆਫਿਸ ਦੇ ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ 2 ਨੰਬਰ 'ਚ ਲਾਇਸੈਂਸ ਬਣਾ ਰਹੇ ਸੀ, ਜਿਹੜਾ ਕਿ ਰਿਕਾਰਡ ਤੇ ਕਿਤੇ ਵੀ ਨਹੀਂ ਸੀਗੇ। ਤੇ ਉਹਨਾਂ 'ਚੋਂ ਜਿਹੜੀ ਇਹ ਪਰਚਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੈਸਟ ਹਜੇ ਤੱਕ ਅਸੀਂ ਕਰ ਚੁੱਕੇ ਹਾਂ, ਜਿਹਦੇ ਚੋਂ ਇੱਕ ਗੁਰਮੀਤ ਹੈਗਾ ਫੈਲੋਕੇ ਪਿੰਡ ਦਾ। ਇਹ ਜਿਹੜੇ ਆ ਜਿਵੇਂ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ, ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਣਵਾ ਦੂੰਗਾ। ਇਹ ਫੌਜੀ, ਸਾਬਕਾ ਫੌਜੀ ਹੈਗਾ। ਇਹਦੇ ਕੁਝ ਪਹਿਲੇ ਫੌਜੀਆਂ ਨੇ ਲਾਇਸੈਂਸ ਵਗੈਰਾ ਬਣਾਏ ਸੀਗੇ। ਇਹਨੇ ਜਿਹੜੇ ਆ ਗਾਹਕ ਲਿਆਂਦਾ ਸੀਗਾ। ਗਾਹਕ ਲਿਆਉਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲੱਗਿਆ ਹੁੰਦਾ ਸੀਗਾ ਮਨੀ, ਪਵਨਦੀਪ ਕਰਕੇ ਉਹਦੇ ਨਾਲ ਕੰਟੈਕਟ ਕਰਦਾ ਸੀਗਾ। ਪਵਨਦੀਪ ਅੱਗੋਂ ਲੈ ਕੇ ਸ਼ਮਸ਼ੇਰ ਨਾਲ ਕੰਟੈਕਟ ਕਰਦਾ ਸੀ। ਸ਼ਮਸ਼ੇਰ ਜਿਹੜਾ ਹੈਗਾ ਉਹ ਸਟਿੱਕਰ ਵਗੈਰਾ ਅੰਦਰੋਂ ਕੱਢਦਾ ਸੀਗਾ। ਸ਼ਮਸ਼ੇਰ ਜਿਹੜਾ ਸੀਗਾ ਅੱਗੇ ਜਿਹੜਾ ਸੂਰਜ ਇਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ, ਡੀਐਮ ਜਿਹਨੂੰ ਕਹਿੰਦੇ ਆ, ਉਹ ਪਹਿਲੇ ਏਡੀਐਮ ਸੀ ਇੱਥੇ। ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟ੍ਰਾਂਸਫਰ ਉੱਥੇ ਕਰਤੀ ਸੀ, ਐਜ਼ ਡੀਐਮ ਇਹਨੂੰ ਪ੍ਰਮੋਟ ਕਰਤਾ ਸੀ। ਔਰ ਇਹ ਸਾਰੇ 1.5 ਤੋਂ 2 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ, ਜਿਹਦੇ ਚੋਂ 1 ਲੱਖ ਰੁਪਈਆ ਡੀਐਮ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ 50,000, 60,000, 70,000, ਉਹ ਸਾਰੇ ਥਰਡੀ ਫੋਰ ਜਿਹੜੀ ਸੀਗੇ, ਕੋਈ ਸਟਿੱਕਰ ਕੱਢਣ ਵਾਲਾ ਹੋ ਗਿਆ, ਕੋਈ ਕਸਟਮਰ ਲਿਆਉਣ ਵਾਲਾ ਹੋ ਗਿਆ, ਇਹ ਸਾਰੇ ਵੰਡਦੇ ਸੀ। ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ, ਵੈਸੇ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ, ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ। ਤੇ ਹਜੇ ਤੱਕ 200 ਤੋਂ 250 ਲਾਇਸੈਂਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜੋ ਅਸੀਂ ਕੀਤਾ ਇਹਨਾਂ ਦਾ ਫੋਰੈਂਸਿਕ, ਉਹਦੇ ਚੋਂ ਕੱਢ ਸਕੇ ਹਾਂ। ਬਾਕੀ ਡਿਟੇਲ ਇਨਵੈਸਟੀਗੇਸ਼ਨ ਔਰ ਚੱਲ ਰਹੀ ਹੈ ਇਹਨਾਂ ਦੀ, ਫਰਦਰ ਜਿਵੇਂ ਵੀ ਆਏਗਾ ਉਹ ਤੁਹਾਨੂੰ ਕਰਾ
ਸਰ, ਅਸਲਾ ਸ਼ਾਖਾ ਔਰ ਗਨ ਹਾਊਸ ਵਾਲੇ ਵਿੱਚ ਆਏ ਕੋਈ ਸਾਹਮਣੇ?
ਹਾਂ, ਹਜੇ ਤੱਕ ਰੋਲ ਨਹੀਂ, ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇਣ 'ਚ ਜਿਸ ਦਾ ਵੀ ਰੋਲ ਆਏਗਾ ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਹੋਏਗਾ ਉਹਨਾਂ ਤੇ।
ਸਰ, ਕਿੰਨੇ ਬੰਦੇ
ਇਨਕੁਆਰੀ ਕਿਵੇਂ ਕਰਦੇ? ਪੁਲਿਸ ਇਨਕੁਆਰੀ ਜਾਂ ਡੋਪ ਟੈਸਟ ਜਿਵੇਂ ਕਰਦੇ ਸੀ?
ਮੈਂ ਤੁਹਾਨੂੰ ਦੱਸਿਆ ਜੀ, ਹੁੰਦਾ ਹੀ ਕੁਛ ਨਹੀਂ ਸੀ। ਸਾਰਾ ਕੁਝ ਜਦੋਂ ਲਾਇਸੈਂਸ ਹੀ ਸਾਰਾ ਫੇਕ ਬਣਾ ਕੇ ਦੇਣਾ, ਜਾਅਲੀ ਲਾਇਸੈਂਸ ਬਣਾ ਕੇ ਦੇਣਾ, ਉਹਨਾਂ ਨੂੰ ਇਹ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ, ਲਾਇਸੈਂਸ ਤੁਹਾਨੂੰ ਘਰੇ ਮਿਲ ਜੂਗਾ। ਔਰ ਜਿਹੜਾ ਉਹਦੇ 'ਚ ਇੱਕ ਮੁੰਡਾ ਇਹਦੇ 'ਚ ਹੋਰ ਹੈ ਜੀ, ਰਾਘਵ ਕਪੂਰ ਕਰਕੇ, ਉਹ ਵੀ ਡੀਸੀ ਆਫਿਸ ਦੇ ਆ। ਉਹ ਇਹਨਾਂ ਨੂੰ ਬਣਾ ਕੇ ਸਟਿੱਕਰ ਬਣਾ ਕੇ ਭੇਜ ਦਿੰਦਾ ਸੀਗਾ। ਉਹ ਸਟਿੱਕਰ ਨੂੰ ਕੀ ਮੈਨੂਪਲੇਟ ਕਰਦੇ ਸੀਗੇ, ਕਿਵੇਂ ਕਰਦੇ ਸੀ, UID number ਦੇ ਵਿੱਚ ਜਿਵੇਂ 16 ਡਿਜਿਟ ਦਾ ਕੋਈ UID number ਹੈ, ਉਹਦੇ ਵਿੱਚ ਦੋ ਅਲਫਾ ਉਹਦੇ 'ਚ ਨੂਮੈਰਿਕ ਬਦਲਦੇ ਨੇ, ਉਹ ਬਦਲ ਕੇ ਤਾਂ ਉਹ ਨਵਾਂ ਹੀ ਇੱਕ ਆਪਣੇ ਵੱਲੋਂ ਹੀ UID number create ਕਰ ਲੈਣਾ। ਤੇ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅਸਲਾ ਲਾਇਸੈਂਸਾਂ ਨੂੰ ਲੈ ਕੇ ਰੌਲੇ ਪੈਂਦੇ ਰਹੇ ਆ, ਬਟ ਇਹ ਤਾਂ ਐਤਕੀ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਠੇਕਾ, ਇਹਨਾਂ ਦੇ ਸਾਰੇ ਬੰਦੇ ਤੇ ਡੀਸੀ ਆਫਿਸ ਵਾਲੇ ਮਿਲ ਕੇ ਹੀ ਇਹ ਸਾਰਾ ਰੈਕੇਟ ਚਲਾ ਰਹੇ ਸੀ।
ਸਰ, ਕਿੰਨੇ ਕੁ ਬਣਾ ਚੁੱਕੇ ਹੁਣ ਤੱਕ ਜਾਲੀ?
ਹੈ ਜੀ?
ਕਿੰਨੇ ਕੁ ਬਣਾ ਚੁੱਕੇ ਜਾਲੀ ਲਾਇਸੈਂਸ?
ਹਜੇ ਤੱਕ ਤਾਂ ਦੇਖੋ, ਜਦੋਂ ਤੱਕ ਉਹ ਹਜੇ ਹੁਣ ਕੰਪਿਊਟਰਸ ਵਗੈਰਾ ਤੋਂ ਅਸੀਂ ਕੱਢਾਂਗੇ ਡਿਟੇਲਸ ਵਗੈਰਾ ਜਿਹੜੀ ਹੋਈ ਮਿਲੇਗੀ, ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫੋਰੈਂਸਿਕ ਕੀਤੇ ਆ, ਉਹਨਾਂ ਤੋਂ 200 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰੈਫਰੈਂਸਸ ਮਿਲੇ ਆ। ਬਾਕੀ ਅਸੀਂ ਕਲੀਅਰ ਕਰ ਲਾਂਗੇ।
ਸਰ, ਇਹ ਜਿਹੜੇ ਲਾਇਸੈਂਸ ਜਾਰੀ ਹੋਏ, ਇਹਨਾਂ ਨੇ ਅਗਾਂਹ ਵੈਪਨ ਵਗੈਰਾ ਵੀ ਇਹਨਾਂ ਬਾਏ ਕਰ ਲਏ ਹੋਣਗੇ ਕਿ ਨਹੀਂ?
ਬਿਲਕੁਲ ਜੀ, ਜਿਹਨੇ ਲਾਇਸੈਂਸ ਬਣਾਉਣਾ, ਪੈਸੇ ਖਰਚਣੇ, ਉਹਨੇ ਵੈਪਨ ਤਾਂ ਬਾਏ ਕਰਨਾ ਹੀ ਹੈ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੋਲ ਹੋਏਗਾ। ਔਰ ਮੈਂ ਤਾਂ ਇਹੀ ਇਹ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੁਝ ਲੋਕਾਂ ਨੇ ਇਹਨਾਂ ਦੇ ਕੰਟੈਕਟ 'ਚ ਸੀਗੇ ਔਰ ਲਾਇਸੈਂਸ ਬਣਾਏ ਆ, ਅਣਜਾਣਪੁਣੇ 'ਚ ਉਹਨਾਂ ਨੇ ਬਣਵਾ ਲਏ ਮੇਬੀ, ਕਿ ਉਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ, ਉਹ ਅੱਗੇ ਆ ਕੇ ਆਪਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਜਾਂ ਵੈਰੀਫਾਈ ਕਰਵਾ ਲੈਣ ਡੀਸੀ ਆਫਿਸ ਤੋਂ ਕਿ ਲਾਇਸੈਂਸ ਐਗਜ਼ਿਸਟ ਕਰਦਾ ਕਿ ਨਹੀਂ ਕਰਦਾ। ਨਹੀਂ ਜੇ ਅਸੀਂ ਜਦੋਂ ਜੇ ਵੈਰੀਫਾਈ ਕਰਕੇ ਅਸੀਂ ਫੜਾਂਗੇ, ਫਿਰ ਪੂਰਾ ਉਹਨਾਂ ਤੇ ਐਕਸ਼ਨ ਹੋਏਗਾ।
ਸਰ, ਕਿੰਨੇ ਟੋਟਲ ਬੰਦੇ ਪਾਏ ਗਏ?
ਇਹਦੇ 'ਚ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ 7 ਬੰਦੇ ਆਏ ਆ ਜੀ, ਬਟ ਹੋ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋ, ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ 'ਚ। ਬਟ 7 ਬੰਦੇ ਅਸੀਂ ਪਿਨ ਪੁਆਇੰਟ ਕਰ ਲਏ, ਜਿਨ੍ਹਾਂ ਚੋਂ ਤਿੰਨ ਅਸੀਂ ਅਰੈਸਟ ਕਰ ਲਏ।
ਸਰ, ਹੁਣ ਕਿੰਨੇ
ਸਰ, ਕਿੰਨੇ ਟਾਈਮ ਤੋਂ ਇਹ ਕਾਰੋਬਾਰ ਕਰ ਰਹੇ ਆ ਜੀ? ਕੁਝ ਆਇਆ ਸਾਹਮਣੇ ਜੀ?
ਦੇਖੋ, ਇਹਦੇ 'ਚ ਹਜੇ ਤੱਕ ਤਾਂ ਇਹ ਕੋਈ ਕਹਿ ਰਿਹਾ ਮੈਂ 15 ਕਸਟਮਰ ਦਿੱਤੇ ਆ, ਜਿਵੇਂ ਗੁਰਮੀਤ ਕਹਿੰਦਾ, ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ। ਉਹ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ, ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ। ਮੇ ਬੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਕਿੰਗ ਪਿਨ ਹੈਗਾ, ਉਹ ਡੀਐਮ ਹੈ, ਉਹਦੇ ਆਉਣ ਤੇ ਹੀ ਪਤਾ ਲੱਗੇਗਾ ਕਿ ਹੋਰ ਕੌਣ ਇਨਵੋਲਵਡ ਹੈ। ਜਿੰਨਾ ਕੋਈ ਇਹਨਾਂ ਨੂੰ ਪਤਾ, ਜਿੱਥੇ ਹਰ ਜਗ੍ਹਾ ਕੱਟ ਆਫ ਸੀਗਾ, ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਆ ਹਿਰਾਸਤ ਚ ਲੈ ਲਏ।